ਅੱਜ ਪੰਜਾਬ ਦੇ ਪਾਣੀਆਂ ਦੇ ਸਬੰਧ ਦੇ ਵਿੱਚ ਤੁਹਾਡੇ ਰੂਬਰੂ ਹੋਏ ਆ ਕਿਉਂਕਿ 1947 ਦੇ ਵਿੱਚ ਸਾਡਾ ਮੁਲਕ ਯਾਦ ਹੋਇਆ ਦੇਸ਼ ਨੂੰ ਯਾਦ ਕਰਾਉਣ ਦੇ ਵਿੱਚ 80% ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸਿੱਖ ਕੌਮ ਨੇ ਪੰਜਾਬੀਆਂ ਨੂੰ ਦਿੱਤੀਆਂ ਜਦੋਂ ਮੁਲਕ ਯਾਦ ਹੋਇਆ ਉਸ ਤੋਂ ਬਾਅਦ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਸਿੱਖ ਕੌਮ ਦੇ ਨਾਲ ਪੰਜਾਬੀਆਂ ਦੇ ਨਾਲ ਜਿਸੀ ਤੁਹਾਨੂੰ ਇੱਕ ਅਜਿਹਾ ਖੇਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿਗਮਣ ਕਰ ਸਕੋਗੇ। ਲੇਕਿਨ ਦੇਸ਼ ਯਾਦ ਹੋਣ ਤੋਂ ਬਾਅਦ ਪੰਜਾਬ ਦੇ ਨਾਲ ਬੜੀਆਂ ਤਕੇਸ਼ਾਂ ਹੀ ਹੋਈਆਂ ਨੇ, ਬੜੀਆਂ ਜਾਤੀਆਂ ਹੋਈਆਂ ਨੇ। ਪੰਜਾਬ ਦੇ ਜਿਹੜੇ ਹੱਕ ਸੀ ਉਹ ਪੰਜਾਬ ਨੂੰ ਮਿਲੇ ਨਹੀਂ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹਦੇ ਉੱਤੇ ਪੰਜਾਬ ਦਾ ਹੱਕ ਸੀ ਉਹ ਅੱਜ ਤੱਕ ਨਹੀਂ ਦਿੱਤਾ ਗਿਆ। ਪੰਜਾਬੀ ਬੋਲ ਦੇ ਇਲਾਕੇ ਨਹੀਂ ਦਿੱਤੇ ਗਏ। ਪਾਣੀਆਂ ਦਾ ਮਸਲਾ ਜਿਹੜੀ ਜਿਹੜਾ ਬੜਾ ਗੰਭੀਰ ਤੇ ਅਹਿਮ ਮਸਲਾ ਪੰਜਾਬ ਦਾ ਇਹਦੀ ਜੇ ਗੱਲ ਕਰੀਏ ਪਾਣੀਆਂ ਤੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ ਲੇਕਿਨ ਉਸ ਹੱਕ ਦੇ ਉੱਪਰ ਡਾਕਾ ਮਾਰਨ ਦੇ ਲਈ ਸਮੇਂ-ਸਮੇਂ ਦੀਆਂ ਕੇਂਦਰ ਦੀ ਕਾਂਗਰਸ ਸਰਕਾਰਾਂ ਵੱਲੋਂ ਕਈ ਗੈਰ ਸੰਵਿਧਾਨ ਕਾਨੂੰਨ ਬਣਾਏ ਗਏ ਤਾਂ ਜੋ ਪੰਜਾਬ ਦੇ ਇਸ ਪਾਣੀਆਂ ਦੇ ਉੱਪਰ ਡਾਕਾ ਮਾਰਿਆ ਜਾ ਸਕ ਸਕੇ ਪੰਜਾਬ ਦੇ ਪਾਣੀਆਂ ਨਹੀਂ ਸਾਕੋਗੇ ਦੂਜੇ ਸੂਬਿਆਂ ਦਿੱਤਾ ਜਾ ਸਕੇ ਹੁਣ ਵੀ ਜਿਹੜੀ ਕੇਂਦਰ ਦੀ ਸਰਕਾਰ ਆ 2021 ਦੇ ਵਿੱਚ ਡੈਮ ਸੇਫਟੀ ਐਕਟ ਇਹਦਾ ਬਣਾਇਆ ਗਿਆ ਉਹਦੇ ਵਿੱਚ ਵੀ ਸਿੱਧਾ ਤੌਰ ਤੇ ਸਾਰਾ ਕੰਟਰੋਲ ਆ ਜਿਹੜਾ ਉਹ ਡੈਮ ਸੇਫਟੀ ਦੇ ਨਾਮ ਤੇ ਕੇਂਦਰ ਦੀ ਸਰਕਾਰ ਵੱਲੋਂ ਆਪਣੇ ਕੋਲ ਲਿਆ ਗਿਆ ਆ ਹੁਣ ਜਿਹੜਾ ਹਰਿਆਣੇ ਨੂੰ ਵੱਧ ਵੱਧ ਪਾਣੀ ਦਿੱਤਾ ਜਾ ਰਿਹਾ ਸੋ ਉਹਦੇ ਕਰਕੇ ਵੀ ਸਾਰਾ ਜਿਹੜਾ ਪੰਜਾਬੀਆਂ ਦੇ ਵਿੱਚ ਬੜਾ ਵਿਰੋਧ ਆ ਕਿਉਂਕਿ ਅੱਜ ਦੇ ਜਿਹੜੇ ਹਾਲਾਤ ਚੱਲ ਰਹੇ ਨੇ ਅੱਜ ਪੰਜਾਬ ਕੋ ਪਾਣੀ ਦੀ ਬੜੀ ਘਾਟ ਆ ਅੱਜ ਸਾਡਾ ਪਾਣੀ ਬੜਾ ੇਠਾ ਜਾ ਚੁੱਕਿਆ ਲੇਕਿਨ ਅੱਜ ਸਾਡੇ ਕੋਲੇ ਦੂਜੇ ਸੂਬਿਆਂ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਅਤੇ ਇਸ ਪਾਣੀ ਦੇ ਉੱਪਰ ਪੂਰਨ ਅਧਿਕਾਰ ਹੈ ਜਿਹਦਾ ਪੰਜਾਬ ਦਾ ਇਸ ਸਬੰਧ ਦੇ ਵਿੱਚ ਕਿਉਂਕਿ ਹੁਣ ਜਦੋਂ ਵਾਧੂ ਪਾਣੀ ਆ ਭਾਗੜਾ ਵਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣੇ ਨੂੰ ਦਿੱਤਾ ਗਿਆ ਤਾਂ ਉਸੇ ਵਿਰੋਧ ਦੇ ਵਿੱਚ ਸਾਰੇ ਉੱਠ ਖੜੇ ਹੋਏ ਨੇ ਅਤੇ ਅੱਜ ਸਰਪਾਰਟੀ ਮੀਟਿੰਗ ਵੀ ਬੁਲਾਈ ਗਈ ਆ ਅਤੇ 5 ਤਰੀਕ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਸੋ ਮੈਂ ਸਾਰੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਡਟ ਕੇ ਪੰਜਾਬ ਦੇ ਪਾਣੀਆਂ ਦੀ ਪਹਿਰੇਦਾਰੀ ਵਿਧਾਨ ਸਭਾ ਦੇ ਵਿੱਚ ਕਰਾਂਗੇ ਅਤੇ ਜੋ ਵੀ ਮਤਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਜੋ ਵੀ ਮਤਾ ਲੈਂਦਾ ਜਾਊਗਾ ਉਹਦਾ ਡਟ ਕੇ ਸਮਰਥਨ ਕਰਾਂਗੇ ਅਤੇ ਉੱਥੇ ਜਿਹੜੀ ਬਹਿਸ ਹੋਣੀ ਆ ਉਹਦੇ ਵਿੱਚ ਵਿਚਾਰ ਦੇ ਨਾਲ ਕਿ ਸਮੇਂ-ਸਮੇਂ ਤੇ ਕੇਂਦਰ ਦੀਆਂ ਕਾਂਗਰਸ ਸਰਕਾਰਾਂ ਵੱਲੋਂ ਕੀ-ਕੀ ਵਧੀਆਂ ਕੀਤੀਆਂ ਗਈਆਂ ਕਿਹੜੇ-ਕਿਹੜੇ ਗੈਰ ਸੰਵਿਧਾਨਕ ਕਾਨੂੰਨ ਕਿਹੜੇ ਗੈਰ ਸੰਵਿਧਾਨਕ ਫੈਸਲੇ ਲਾਗੂ ਕੀਤੇ ਗਏ ਧੱਕੇ ਨਾਲ ਲਾਗੂ ਕੀਤੇ ਗਏ ਉਹਦਾ ਸਾਰਾ ਹੀ ਜਿਹੜਾ ਉਸ ਦਿਨ ਜਿਹੜੀ ਫੁੱਲਾ ਸਮਾਵਣਾ ਚਾਹੀਦਾ ਤਾਂ ਜੋ ਡਿਸਕਸ਼ਨ ਹੋ ਸਕੇ ਤੇ ਅੱਜ ਦੀ ਜਿਹੜੀ ਪੀੜ੍ਹੀ ਆ ਨੌਜਵਾਨ ਪੀੜ੍ਹੀ ਆ ਸਾਡੀ ਉਹਨਾਂ ਨੂੰ ਵਿਸਥਾਰ ਦੇ ਨਾਲ ਸਾਰੀ ਜਾਣਕਾਰੀ ਮਿਲ ਸਕੇ ਕਿ ਮੁਲਕ ਯਾਦ ਹੋਣ ਤੋਂ ਲੈ ਕੇ ਹੁਣ ਤੱਕ ਕਿੱਥੇ ਕਿੱਥੇ ਕੀ ਕੀ ਜਾਂਤੀਆਂ ਹੋਈਆਂ ਨੇ ਪੰਜਾਬ ਦੇ ਹੱਕਾਂ ਤੇ ਲੜਕਾ ਮਾਰਨ ਦੇ ਲਈ ਪੰਜਾਬ ਦੇ ਪਾਣੀਆਂ ਨੂੰ ਖੋਣ ਦੇ ਲਈ ਸੋ ਇਹ ਬੜੀ ਵਿਸਥਾਰ ਦੇ ਨਾਲ ਜਿਹੜੀ ਇਹ ਉਸ ਦਿਨ ਜਿਹੜੀ ਇਹ ਡਿਬੇਟ ਹੋਣੀ ਚਾਹੀਦੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਜਿਸ ਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕੀਤੀ ਆ ਪੰਜਾਬ ਦੇ ਹਿੱਤਾਂ ਦੇ ਲਈ ਸਾਡੇ ਵੱਡੇ ਬਡੇਰਿਆਂ ਨੇ ਬਜ਼ੁਰਗਾਂ ਨੇ ਸ਼ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਬੜੇ ਮੋਰਚੇ ਲਾਏ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਜਿਹੜਾਂ ਵਿੱਚ ਗਏ ਤੇ ਹੁਣ ਵੀ ਸ਼ਰੋਮਣੀ ਅਕਾਲੀ ਦਲ ਦਾ ਨਮਾਇੰਦਾ ਹੋਣ ਦੇ ਨਾਤੇ ਉਥੇ ਡੱਟ ਕੇ ਅਸੀਂ ਪੰਜਾਬ ਦੇ ਪਾਣੀਆਂ ਦੀ ਜਿਹੜੀ ਪਹਿਰੇਦਾਰੀ ਕਰਾਂਗੇ ਸੋ ਇਸ ਗੱਲ ਦਾ ਮੈਂ ਤੁਹਾਨੂੰ ਸ਼ੁਭਾਇਤ ਦਵਨਾ ਸੋ ਹਮੇਸ਼ਾ ਹੀ ਤੁਹਾਡਾ ਬੜਾ ਵੱਡਾ ਸਹਿਯੋਗ ਸਾਨੂੰ ਮਿਲਦਾ ਰਿਹਾ ਐਸੇ ਸਹਿਯੋਗ ਦੀ ਆਉਣ ਸਮੇਂ ਵੀ ਆਸ ਕਰਦੇ ਹਾਂ